ਸਵਈਏ ਮਹੱਲੇ ਦੂਜੇ ਕੇ ਇੱਕ ਓੰਕਾਰ।
ਇਸੇ ਤਰ੍ਹਾਂ ਸਵਈਏ ਮਹੱਲੇ ਦੂਜੇ ਕੇ, ਇਸ ਤਰ੍ਹਾਂ ਬੋਲਣਾ, ਕਿਤੇ ਇਹ ਨਹੀਂ ਕਹਿ ਦੇਣਾ ਦੂਜੇ ਕੇ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰੱਥੋ।
ਹਾਂ, ਇਹ ਵਿਸਰਾਮ ਕਰਤਾ ਤੇ ਹੀ ਹੈ। ਸੋਈ ਪੁਰਖ ਧੰਨ ਕਰਤਾ ਤੇ ਵਿਸਰਾਮ। ਕਾਰਨ ਕਰਤਾਰ ਕਰਨ ਸਮਰੱਥੋ।
ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥੋ।
ਇਹ ਵੀ ਸਤਿਗੁਰੂ ਧੰਨ ਨਾਨਕ, ਇੱਥੇ ਹੀ ਵਿਸਰਾਮ ਹੈ। ਮਸਤਕ ਤੁਮ ਧਰਿਓ ਜਿਨ ਹੱਥੋ।
ਤਾ ਧਰਿਓ ਮਸਤਕ ਹੱਥ ਸਹਿਜ ਅੰਮਿਓ ਉਠੋ ਛੱਜ। ਸੁਰ ਨਰ ਗਾਨ ਮੁਨ ਬੋਹਿਜ ਅਗਾਜ।
ਇਹ ਵਿਸਰਾਮ ਦੋ ਵਿਸਰਾਮ ਹਨ, ਬੜੇ ਧਿਆਨ ਦੇ ਨਾਲ ਲਾਉਣੇ ਹਨ। ਤਾਂ ਧਰਿਓ ਇੱਥੇ ਠਮਕ, ਮਸਤਕ ਹੱਥ ਇੱਥੇ ਪਹਿਲਾ ਵਿਸਰਾਮ ਹੈ। ਸਹਿਜ ਇੱਥੇ ਥੋੜੀ ਯਮਕ ਲਾ ਕੇ ਬੋਲਣਾ, ਸਹਿਜ ਅਮਿਓ ਉਠੋ ਛੱਜ ਇੱਥੇ ਦੂਸਰਾ ਵਿਸਰਾਮ ਹੈ। ਸੁਰ ਨਰ ਗਾਣ ਮੋਨ ਇੱਥੇ ਠਮਕ। ਬੋਹੇ ਯ ਇੱਥੇ ਯਈਆ ਪੂਰਾ ਬੋਲਣਾ ਹੈ, ਇੱਥੇ ਬੋਹੇ ਜ ਬੋਲ ਜਾਂਦੇ ਹਨ, ਜੱਜਾ ਨਹੀਂ ਬੋਲਣਾ। ਬੋਹੇ ਯ ਅਗਾਜ।
ਮਾਰਿਓ ਕੰਟਕ ਕਾਲ ਗਰਜ।
ਮਾਰਿਓ ਕੰਟਕ ਕਾਲ ਗਰਜ, ਇੱਥੇ ਵੀ ਦੋ ਵਿਸਰਾਮ ਹਨ, ਪਹਿਲਾ ਇੱਥੇ ਹੈ,
ਧਾਵਤ ਲਿਓ ਬਰਜ।
ਇਹ ਦੂਸਰਾ ਵਿਸਰਾਮ ਇੱਥੇ ਹੈ।
ਪੰਚ ਭੂਤ ਏਕ ਘਰ ਰਾਖ ਲੈ ਸਮੱਜ।
ਪੰਚ ਭੂਤ ਏਕ ਘਰ ਰਾਖ ਲੈ ਸਮੱਜ, ਸਮੱਜ ਕਸ ਕੇ ਹੀ ਬੋਲਣਾ ਹੈ, ਘਰ ਪਾਤੇ ਠਮਕ ਲਾਉਣੀ ਹੈ, ਠਮਕ ਤੇ ਥੋੜਾ ਰੁਕੀਦਾ, ਵਿਸਰਾਮ ਤੇ ਜ਼ਿਆਦਾ, ਯਾਨੀ ਸਾਰੀ ਪੰਕਤੀ ਇਸ ਤਰ੍ਹਾਂ ਬੋਲਣੀ ਹੈ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ, ਪੰਚ ਭੂਤ ਏਕ ਘਰ ਰਾਖ ਲੈ ਸਮੱਜ।
ਜਗ ਜੀਤੋ ਗੁਰ ਦਵਾਰ ਖੇਲਹਿ ਸਮਤ ਸਾਰ।
ਸਮਤ ਹੀ ਉਚਾਰਨ ਕਰਨਾ, ਸਮਤ ਨਹੀਂ ਕਹਿਣਾ ਹੈ। ਜਗ ਜੀਤੋ ਗੁਰ ਦਵਾਰ, ਇਹ ਵੀ ਦੋ ਵਿਸਰਾਮ ਹਨ, ਇੱਥੇ ਪਹਿਲਾ ਹੈ। ਖੇਲਹਿ ਸਮਤ ਸਾਰ, ਇਹ ਦੂਸਰਾ ਹੈ।
ਰਥ ਉਨਮਨ ਲਿਵ ਰਾਖ ਨਿਰੰਕਾਰ। ਕਹੋ ਕੀਰਤ ਕਲ ਸਹਾਰ ਸਪਤ ਦੀਪ ਮਝਾਰ।
ਕੱਲ ਸਹਾਰ ਇਕੱਠਾ ਹੀ ਪਾਠ ਹੈ, ਭੱਟ ਦਾ ਨਾਮ ਹੈ। ਕਹੋ ਕੀਰਤ ਕੱਲ ਸਹਾਰ ਸਪਤ ਦੀਪ ਮਝਾਰ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ, ਕਾਲੁਖ ਖਾਨ ਉਤਾਰ। ਤਿਮਰ ਅਗਿਆਨ ਜਾਹੇ ਦਰਸ ਦੁਆਰ। ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ, ਇੱਥੇ ਅਰਧ ਵਿਸਰਾਮ, ਕਾਲਖ ਖਾਨ ਉਤਾਰ, ਇੱਥੇ ਵਿਸਰਾਮ ਹੈ। ਤਿਮਰ ਅਗਿਆਨ ਜਾਹੇ, ਇੱਥੇ ਥੋੜਾ ਜਿਹਾ ਠਹਿਰਾ, ਦਰਸ ਦੁਆਰ। ਓਏ ਜੋ ਸੇਵ ਹੈ ਸ਼ਬਦ ਸਾਰ, ਗਾਖੜੀ ਬਿਖਮਕਾਰ। ਤੇ ਨਰ ਭਵ ਉਤਾਰ ਕੀਏ ਨਿਰਭਾਰ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਓਏ ਜੋ ਸੇਵ ਹੈ, ਇੱਥੇ ਥੋੜਾ ਠਹਿਰਾ, ਸ਼ਬਦ ਸਾਰ, ਇੱਥੇ ਠਮਕ ਹੈ। ਗਾਖੜੀ ਬਿਖਮਕਾਰ, ਇੱਥੇ ਵਿਸਰਾਮ ਹੈ। ਤੇ ਨਰ ਭਵ ਉਤਾਰ, ਇੱਥੇ ਠਮਕ, ਕੀਏ ਨਿਰਭਾਰ। ਨਿਰਭਾਰ ਇਕੱਠਾ ਪਾਠ ਲਿਖਿਆ, ਵੱਖਰਾ ਪਾਠ ਕਰਨਾ ਹੈ। ਤੇ ਨਰ ਭਵ ਉਤਾਰ ਕੀਏ ਨਿਰਭਾਰ। ਸਤ ਸੰਗਤ ਸਹਿਜ ਸਾਰ, ਜਾਗੀ ਲੈ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ। ਸਤ ਸੰਗਤ ਸਹਿਜ ਸਾਰ, ਇੱਥੇ ਠਮਕ। ਜਾਗੀਲੇ, ਜਾਗੀਲੇ ਇਕੱਠਾ ਪਾਠ ਤਾਂ ਇਕੱਠਾ ਹੀ ਹੈ, ਪਰ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਜਾਗੀਲੇ ਗੁਰ ਵਿਚਾਰ, ਇੱਥੇ ਵਿਸਰਾਮ। ਨਿਮਰੀ ਭੂਤ ਸਦੀਵ, ਨਿਮਰੀ ਪੋਲਾ ਨਹੀਂ ਕਹਿਣਾ ਕਿਉਂਕਿ ਉੱਤੇ ਟਿੱਪੀ ਲੱਗੀ ਹੋਈ ਹੈ। ਨਿਮਰੀ ਭੂਤ ਸਦੀਵ ਪਰਮ ਪਿਆਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ।
ਤੈ ਤੋ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ। ਸਾਧਕ ਸਿੱਧ ਸੁਜਨ ਜੀਆ ਕੋ ਆਧਾਰ।
ਤੈ ਤਉ ਦ੍ਰਿੜਿਓ ਨਾਮ ਅਪਾਰ, ਇੱਥੇ ਅਰਧ ਵਿਸਰਾਮ ਹੈ। ਇੱਥੇ ਦੋ ਡੰਡੀਆਂ ਲੱਗੀਆਂ ਪਰ ਡੰਡੀਆਂ ਹੈ ਨਹੀਂ, ਇਕੱਠੀ ਇੱਕੋ ਹੀ ਪੰਕਤੀ ਹੈ। ਤੈ ਤਉ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ, ਇੱਥੇ ਵਿਸਰਾਮ ਹੈ। ਸਾਧਕ ਸਿੱਧ ਸੁਜਾਨ, ਇਸ ਨੂੰ ਸੁਜਾਨ ਬੋਲਣਾ ਹੈ, ਸੁਜਨ ਨਹੀਂ ਕਹਿਣਾ। ਸੱਸੇ ਵਿੱਚ ਡੈਸ਼ ਦੇ ਕੇ ਪੋਲਾ। ਸਾਧਕ ਸਿੱਧ ਸੁਜਾਨ ਜੀਆ ਕੋ ਆਧਾਰ।
ਤੂੰ ਤਾ ਜਨਕ ਰਾਜਾ ਅਵਤਾਰ, ਸ਼ਬਦ ਸੰਸਾਰ ਸਾਰ।
ਤੂੰ ਤਾਂ, ਇਸ ਤਰ੍ਹਾਂ ਤੂੰ ਤਾਂ ਇਕੱਠਾ ਨਹੀਂ ਕਹਿ ਦੇਣਾ। ਤੂੰ ਤਾਂ ਜਨਕ ਰਾਜਾ ਅਵਤਾਰ, ਇੱਥੇ ਠਮਕ। ਸ਼ਬਦ ਸੰਸਾਰ ਸਾਰ, ਇੱਥੇ ਵਿਸਰਾਮ ਹੈ।
ਰਹਿ ਜਗਤਰ ਜਲ ਪਦਮ ਵਿਚਾਰ, ਕਲਪ ਤਰ ਰੋਗ ਬਿਦਾਰ।
ਜਿਹੜਾ ਕਲਪਤਰ ਹੈ ਇਹ ਸੰਬੰਧਕ ਹੀ ਹੈ ਪਾਠ। ਕਲਪਤਰ, ਕਲਪਤਰ ਰੋਗ ਬਿਦਾਰ, ਕਲਪਤਰ ਨਹੀਂ ਕਹਿਣਾ। ਕਲਪਤਰ ਰੋਗ ਬਿਦਾਰ ਸੰਸਾਰ ਤਾਪ ਨਿਵਾਰ, ਇੱਥੇ ਵਿਸਰਾਮ ਹੈ।
ਕਲਪ ਤਰ ਰੋਗ ਬਿਦਾਰ, ਸੰਸਾਰ ਤਾਪ ਨਿਵਾਰ।
ਆਤਮਾ ਤ੍ਰਿਵਦ ਤੇਰੈ ਏਕਲ ਏਕ ਲਿਵ ਤਾਰ।
ਆਤਮਾ ਤ੍ਰਿਵਿਦ, ਇੱਥੇ ਠਮਕ ਲਾਉਣੀ ਹੈ। ਤੇਰਾ ਏਕ ਲਿਵ ਤਾਰ।
ਕਹੋ ਕੀਰਤ ਕਲ ਸਹਾਰ ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ।
ਤੈ ਤਾ ਹਦਰਥ ਪਾਇਓ ਮਾਨ, ਸੇਵਿਆ ਗੁਰ ਪਰਵਾਨ।
ਇਹ ਪ੍ਰਵਾਨ ਪਦ ਤੇ ਹੀ ਵਿਸਰਾਮ ਹੈ।
ਸਾਧ ਅਜਗਰ ਜਿਨ ਕੀਆ ਉਨਮਾਨ, ਹਰ ਹਰ ਦਰਸ ਸਮਾਨ ਆਤਮਾਵੰਤ ਗਿਆਨ।
ਇਹ ਆਤਮਾ ਦਾ ਵੰਤ ਨਾਲ ਸੰਬੰਧ ਨਹੀਂ ਹੈ, ਆਤਮਾ ਵੰਤ ਗਿਆਨ ਸੰਬੰਧਕ ਪਾਠ ਹੈ। ਹਰ ਹਰ ਦਰਸ ਸਮਾਨ ਆਤਮਾ ਵੰਤ ਗਿਆਨ।
ਜਾਣੀ ਅਕਲ ਗਤ ਗੁਰ ਪਰਵਾਨ।
ਹਾਂ, ਜਾਣੀ ਅਕਲਗਤ ਗੁਰ ਪਰਵਾਨ।
ਜਾ ਕੀ ਦ੍ਰਿਸ਼ਟ ਅਚਲ ਅਚਲ ਠਾਨ, ਬਿਮਲ ਬੁੱਧ ਸੁਥਾਨ, ਪਹਿਰ ਸੀਲ ਸੁਨਾਹ ਸਕਤ ਬਿਦਾਰ।
ਜਾ ਕੀ ਦ੍ਰਿਸ਼ਟ ਅਚਲ ਠਾਨ ਬਿਮਲ ਬੁੱਧ ਸੁਥਾਨ, ਇੱਥੇ ਵਿਸਰਾਮ ਹੈ। ਸੁਥਾਨ ਇਕੱਠਾ ਹੀ ਪਾਠ ਹੈ। ਪਹਿਰ ਸੀਲ ਸਨਾਹੁ ਸਖਤ ਬਿਦਾਰ।
ਕਹ ਕੀਰਤ ਕਲ ਸਹਾਰ ਸਪਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ।
ਦ੍ਰਿਸ਼ਟ ਧਰਤ ਤਾਮ ਹਰਨ, ਦਹਿਨ ਆਗ ਪਾਪ ਪ੍ਰਣਾਸਨ।
ਇਸੇ ਤਰ੍ਹਾਂ ਹੀ ਦ੍ਰਿਸ਼ਟ ਧਰਤ ਤਾਮ ਹਰਨ, ਇੱਥੇ ਵਿਸਰਾਮ। ਦਹਿਨ ਆਗ ਪਾਪ ਪ੍ਰਨਾਸਨ।
ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ, ਸਰਨ ਜਾਚਿਕ ਪ੍ਰਤਪਾਲਣ।
ਲੋਭ ਮੋਹ ਵਸ ਕਰਨ, ਇੱਥੇ ਵਿਸਰਾਮ ਹੈ। ਸ਼ਰਨ ਜਾਚਿਕ ਪ੍ਰਤਪਾਲਣ।
ਆਤਮ ਰਤ ਸੰਗ੍ਰਹਿਣ, ਕਹਿਨ ਅੰਮ੍ਰਿਤ ਕਾਲ ਢਾਲਣ।
ਇਹ ਸੰਗ੍ਰਹਿਣ ਤੇ ਵਿਸਰਾਮ ਹੈ। ਆਤਮ ਰਾਤ ਸੰਗ੍ਰਹਿਣ ਕਹਿਣ ਅੰਮ੍ਰਿਤ ਕਾਲ ਢਾਲਣ।
ਸਤਿਗੁਰੂ ਕਲ ਸਤਿਗੁਰ ਤਿਲਕ।
ਸਤਿਗੁਰੂ ਕਲ ਸਤਿਗੁਰ ਤਿਲਕ।
ਸਤ ਲਾਗੈ ਸੋ ਪੈ ਤਰੈ, ਗੁਰ ਜਗਤ ਫਿਰਨ ਸੀਹ ਅੰਗਰਉ।
ਹਾਂ, ਫੇਰਨ ਸੀ ਇਹ ਵੱਖਰਾ ਹੀ ਪਾਠ ਕਰਨਾ, ਲਿਖਿਆ ਇਕੱਠਾ ਹੈ। ਗੁਰ ਜਗਤ ਤੇ ਠਮਕ, ਫੇਰਨ ਸੀਹ ਅੰਗਰਉ।
ਰਾਜ ਜੋਗ ਲਹਿਣਾ ਕਰੈ।
ਸਦਾ ਅਕਲ ਲਿਵ ਰਹੈ ਕਰਨ ਸਿਉ ਇੱਛਾ ਚਾਰ ਹੈ। ਇਹ ਅਕਲ ਹੀ ਬੋਲਣਾ ਹੈ, ਚਾਲ ਅਨੁਸਾਰ ਅਕਲ ਨਹੀਂ ਕਹਿਣਾ ਹੈ। ਸਦਾ ਇੱਥੇ ਯਮਕ ਲਾ ਦੇਣੀ ਹੈ। ਅਕਲ ਲਿਵ ਰਹੈ ਕਰਨ ਸਿਉ ਇੱਛਾ ਚਾਰ ਹੈ। ਦਰੋਮ ਸਪੂਰ ਜਿਉ ਨਿਵੈ ਖਵੈ ਕਸ ਬਿਮਲ ਵਿਚਾਰ ਹੈ। ਇਹ ਦਰੋਮ ਸਪੂਰ ਇੱਥੇ ਠਮਕ, ਜਿਉ ਨਿਵੈ ਇੱਥੇ ਵਿਸਰਾਮ ਹੈ। ਖਵੈ ਕਸ ਬਿਮਲ ਵਿਚਾਰ ਹੈ।
ਇਹ ਤਤ ਜਾਣਿਓ ਸਰਬਗਤ ਅਲਖ ਬਿਡਾਣੀ। ਇਹ ਜਾਣਿਓ ਪਦ ਤੇ ਵਿਸਰਾਮ ਹੈ। ਸਹਿਜ ਭਾਇ ਸੰਚਿਓ ਕਿਰਨ ਅੰਮ੍ਰਿਤ ਕਾਲ ਬਾਣੀ। ਗੁਰ ਗਾਮ ਪ੍ਰਮਾਣ ਤੈ ਪਾਇਓ ਸਤ ਸੰਤੋਖ ਗ੍ਰਾਹਜ ਲਇਓ। ਇਹ ਗੁਰ ਗਾਮ ਵੱਖਰਾ ਹੀ ਬੋਲਣਾ, ਗੁਰਗਮ ਨਹੀਂ ਕਹਿ ਦੇਣਾ। ਗੁਰ ਗਮ ਪ੍ਰਮਾਣ ਇੱਥੇ ਠਮਕ, ਤੈ ਪਾਇਓ ਇੱਥੇ ਵਿਸਰਾਮ ਹੈ। ਸਤ ਸੰਤੋਖ ਗ੍ਰਾਹਜ, ਇਸ ਨੂੰ ਲਇਓ ਨਹੀਂ ਕਹਿਣਾ ਕਿਉਂਕਿ ਯਈਏ ਦੇ ਕਨੌੜਾ ਹੈ, ਇਹਦਾ ਉਚਾਰਨ ਹੋਏਗਾ ਲਇਓ। ਲੱਲਾ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ। ਹਰ ਪਰਸਿਓ ਕਲ ਸਮੁੱਲਵੈ ਜਨ ਦਰਸ਼ਨ ਲਹਿਣੇ ਭਇਓ। ਹਰ ਪਰਸਿਓ ਕੱਲ, ਥੋੜਾ ਜਿਹਾ ਕਸ ਕੇ ਬੋਲਣਾ, ਕੱਲ ਸਮੁੱਲਵੈ, ਇਹ ਵੀ ਪਦ ਕਸ ਕੇ ਬੋਲਣਾ, ਸੱਸੇ ਤੋਂ ਚੱਕ ਕੇ ਸਮੁੱਲਵੈ, ਇੱਥੇ ਵਿਸਰਾਮ ਹੈ। ਜਨ ਦਰਸ਼ਨ ਲਹਿਣੇ ਭਇਓ, ਇਹ ਵੀ ਭਇਓ ਭਇਓ ਨਹੀਂ ਕਹਿਣਾ, ਪੱਬਾ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ ਭਇਓ।
ਮਨ ਵਿਸਾਸ ਪਾਇਓ ਗਹਿਰ ਗਹੋ ਹਦਰਥ ਦੀਓ।
ਮਨ ਵਿਸਾਸ ਪਾਇਓ, ਇੱਥੇ ਵਿਸਰਾਮ ਹੈ। ਗਹਿਰ ਗਹੋ ਹਦਰਥ ਦਿਓ।
ਗਰਲ ਨਾਸ ਤਨ ਨਠਿਓ।
ਨਠਿਓ, ਇਸ ਨੂੰ ਯੋ ਹੈ ਨਾ, ਇਓ ਨਠਿਓ।
ਗਰਲ ਨਾਸ ਤਨ ਨਠਿਓ ਅਮਿਓ ਅੰਤਰਗਤ ਪੀਓ। ਰਿੱਧ ਬਿਗਾਸ ਜਾਗਿਓ।
ਰਿੱਧ ਧੱਦੇ ਨਾਲ ਨਹੀਂ ਬੋਲਣਾ, ਦੱਦੇ ਨਾਲ ਰੇਦ ਪੋਲਾ ਬੋਲਣਾ। ਰਿੱਧ ਵਿਗਾਸ ਜਾਗਿਓ।
ਰਿੱਧ ਬਿਗਾਸ ਜਾਗਿਓ ਅਲਖ ਕਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਦ ਰਵਿਓ ਸਾਮਾਨ ਨਿਰੰਤਰ।
ਰਵਿਓ ਸਾਮਾਨ ਨਿਰੰਤਰ।
ਉਦਾਰੋ ਚਿਤ ਦਾਰਿਦ ਹਰਨ ਪਿਖੰਤਹਿ ਕਲਮਲ ਤਰਸਨ।
ਹਾਂ, ਪਿਖੰਤੇ, ਪਿਖੰਤਹਿ ਨਹੀਂ ਬੋਲਣਾ, ਤਤੇ ਸਿਹਾਰੀ ਹੈਗੀ ਹੈ, ਪੱਪੇ ਤੋਂ ਚੱਕ ਕੇ ਪਿਖੰਤੇ ਕਲਮਲ ਤਰਸਨ। ਉਦਾਰੋ ਚਿੱਤ ਦਾਰਿਦ ਹਰਨ, ਦਾਰਿਦ ਪੋਲਾ ਬੋਲਣਾ, ਦਰਿਦ ਨਹੀਂ ਕਹਿਣਾ, ਦਾਰਿਦ ਹਰਨ। ਪਿਖੰਤੇ ਕਲਮਲ ਤਰਸਨ।
ਸਾਧ ਰੰਗ ਸਹਿਜ ਕਲ ਉਚਰੈ ਜਸ ਜੰਪੋ ਲਹਿਣੇ ਰਸਨ।
ਹਾਂ, ਜਸ ਜੰਪੋ ਲਹਿਣੇ ਰਸਨ, ਰਸਨ ਪਦ ਨਖੇਰ ਕੇ ਪੜਨਾ, ਲਹਿਣੇ ਰਸਨ ਨਹੀਂ ਕਹਿਣਾ। ਸਾਧ ਰੰਗ ਸਹਿਜ ਕਲ ਉਚਰੈ, ਇੱਥੇ ਵਿਸਰਾਮ। ਜਸ ਜੰਪੋ ਲਹਿਣੇ ਰਸਨ।
ਨਾਮ ਅਵਖਦ ਨਾਮ ਆਧਾਰ ਅਰ ਨਾਮ ਸਮਾਦ ਸੁਖ ਸਦਾ ਨਾਮ ਨੀਸਾਨ ਸੋਹੈ।
ਇਹ ਦੋ ਵਿਸਰਾਮ ਲਾਉਣੇ ਹਨ। ਨਾਮ ਔਖਦ ਨਾਮ ਆਧਾਰ, ਇੱਥੇ ਪਹਿਲਾ ਵਿਸਰਾਮ ਹੈ। ਅਰ ਨਾਮ ਸਮਾਧ ਸੁਖ, ਇੱਥੇ ਦੂਸਰਾ ਵਿਸਰਾਮ ਹੈ।
ਹਾਂਜੀ, ਸਦਾ ਇਥੇ ਯਮਕ ਲਾ ਦੇਣੀ ਹੈ। ਨਾਮ ਨਿਸ਼ਾਨ ਸੋ ਹੈ।
ਰੰਗ ਰਤੋ ਨਾਮ ਸਿਓ ਕਲ ਕਲ ਨਾਮ ਸੁਰ।
ਇਹ ਕਲ ਪੋਲਾ ਹੀ ਬੋਲਣਾ ਹੈ ਕਲਯੁਗ ਦੇ ਵਿੱਚ।
ਰੰਗ ਰਤੋ ਨਾਮ ਸਿਓ ਕਲ ਨਾਮ ਸੁਰ ਨਰਹਿ ਬੋਹੈ। ਨਾਮ ਪਰਸ ਜਿਨ ਪਾਇਓ ਸਤ ਪ੍ਰਗਟਿਓ ਰਾਵ ਲੋਇ।
ਕਲ ਨਾਮ ਸੁੰਦਰ ਦਾ ਵੀ ਹੁੰਦਾ। ਰੰਗ ਰਤੋ ਨਾਮ ਸਿਓ, ਇੱਥੇ ਵਿਸਰਾਮ। ਕਾਲ ਨਾਮ ਸੁਰ ਨਰਹਿ ਬੋਹੈ।
ਦਰਸ਼ਨ ਪਰਸਿਐ ਗੁਰੂ ਕੈ 860 ਮੱਜਣ ਹੋਇ।
ਨਾਮ ਪਰਸ ਜਿਨ ਪਾਇਓ ਸਤ ਪ੍ਰਗਟਿਓ ਰਵ ਲੋਏ। ਫਿਰ ਅੱਗੇ ਪੰਕਤੀ ਹੈ, ਦਰਸ਼ਨ ਪਰਸਿਆ ਗੁਰੂ ਕੈ 68 ਮੱਜਨ ਹੋਏ।
ਸਚ ਤੀਰਥ ਸਚ ਇਸਨਾਨ ਅਰ ਭੋਜਨ ਭਾਉ ਸੱਚ, ਸਦਾ ਸੱਚ ਭਾਖੰਤ ਸੋ ਹੈ।
ਇਹ ਵੀ ਦੋ ਵਿਸਰਾਮ ਹਨ। ਸੱਚ ਤੀਰਥ ਸੱਚ ਇਸਨਾਨ, ਇੱਥੇ ਪਹਿਲਾ ਵਿਸਰਾਮ ਹੈ। ਹਰ ਭੋਜਨ ਭਾਵ ਸੱਚ, ਇੱਥੇ ਦੂਸਰਾ ਵਿਸਰਾਮ ਹੈ। ਸਦਾ ਇੱਥੇ ਯਮਕ ਲਾ ਦੇਣੀ ਹੈ। ਸੱਚ ਭਾਖੰਤ ਸੂ ਹੈ।
ਸੱਚ ਪਾਇਓ ਗੁਰ ਸ਼ਬਦ ਸੱਚ ਨਾਮ ਸੰਗਤੀ ਬੋ ਹੈ। ਜਿਸ ਸੱਚ ਸੰਜਮ ਵਰਤ ਸੱਚ ਕਬ ਜਨ ਕਲ ਵਖਾਣ। ਦਰਸ਼ਨ ਪਰਸਿਐ ਗੁਰੂ ਕੈ ਸੱਚ ਜਨਮ ਪਰਵਾਣ।
ਅਮਿਆ ਦ੍ਰਿਸ਼ਟ ਸੁਭ ਕਰੈ ਹਰੈ ਆਗ ਪਾਪ ਸਕਲ ਮਲ। ਇਸ ਨੂੰ ਆਮਿਆ ਇਸ ਤਰ੍ਹਾਂ ਉਚਾਰਨ ਕਰਨਾ ਪੋਲਾ। ਆਮਿਆ ਦ੍ਰਿਸ਼ਟ ਇੱਥੇ ਠਮਕ, ਸੁਭ ਕਰੈ ਇੱਥੇ ਵਿਸਰਾਮ। ਹਰੈ ਆਗ ਪਾਪ ਸਕਲ ਮਲ, ਮਲ ਪੋਲਾ ਹੀ ਬੋਲਣਾ ਹੈ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰ ਹੈ ਖੋਵੈ। ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਗੁਰ ਇਥੇ ਯਮਕ ਲਾ ਦੇਣੀ ਹੈ। ਨਵ ਨਿਧ ਦਰਿਆਓ, ਦਰਿਆਓ ਨਹੀਂ ਕਹਿਣਾ, ਰਾਰੇ ਦੀ ਬਿਹਾਰੀ ਦੀਰਘ ਬੋਲ ਕੇ ਦਰਿਆਓ। ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਸੋ ਕਹੋ ਟਲ ਗੁਰ ਸੇਵੀਐ, ਇੱਥੇ ਵਿਸਰਾਮ। ਸੋ ਕਹੋ ਟਲ ਗੁਰ ਸੇਵੀਐ। ਹਾਂ, ਸਸੇ ਔਂਕੜ। ਸੋ ਕਹੋ ਟਲ ਗੁਰ ਸੇਵੀਐ। ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ।